ਅੱਜ ਹਲਕਾ ਸਾਹਨੇਵਾਲ ਦੇ ਵਿੱਚ ਸਾਡਾ ਬਹੁਤ ਹੀ ਪੁਰਾਣਾ ਵਰਕਰ ਅਰਸ਼ਪ੍ਰੀਤ ਸਿੰਘ ਅਰਸ਼, ਪੂਰੇ ਯੂਥ ਨੂੰ ਨਾਲ ਲੈ ਕੇ ਹਮੇਸ਼ਾ ਚੱਲਣ ਵਾਲਾ। ਸੋ ਅੱਜ ਇਹਨੂੰ ਪਾਰਟੀ ਵੱਲੋਂ ਮਾਨ ਸਨਮਾਨ ਅਸੀਂ ਦਿੱਤਾ ਆਪਣੇ ਹਲਕੇ ਵੱਲੋਂ। ਸੋ ਇਹਨੂੰ ਕੋਹਾੜੇ ਸਰਕਲ ਦਾ ਜਿਹੜਾ ਯੂਥ ਜੋੜਨ ਦਾ ਕੰਮ ਇਹਨੂੰ ਦਿੱਤਾ ਤੇ ਯੂਥ ਦਾ ਪ੍ਰਧਾਨ ਲਾਇਆ। ਸੋ ਇਹ ਕਹਿੰਦਾ ਮੈਂ ਹਰ ਰੋਜ਼ ਹਰ ਪਿੰਡ 'ਚ ਜਾਵਾਂਗਾ ਹਲਕਾ ਸਾਹਨੇਵਾਲ ਦੇ ਵਿੱਚ ਤੇ ਸਾਰੇ ਯੂਥ ਨੂੰ ਨਾਲ ਜੋੜਾਂਗਾ। ਸੋ ਇਸ ਅਰਸ਼ਪ੍ਰੀਤ ਨੂੰ ਅੱਜ ਬਹੁਤ ਬਹੁਤ ਮੁਬਾਰਕਬਾਦ ਹੈ ਇਹਦੇ ਪਰਿਵਾਰ ਨੂੰ, ਕਿਉਂਕਿ ਬਹੁਤ ਮਿਹਨਤ ਦੇ ਨਾਲ ਇਹ ਪਾਰਟੀ ਵਰਕਰ ਆ, ਵਫਾਦਾਰੀ ਨਾਲ ਕੰਮ ਕਰਦਾ, ਕੋਈ ਇਹਨੂੰ ਲਾਲਚ ਨਹੀਂ, ਇਮਾਨਦਾਰੀ ਨਾਲ ਜਿਹੜੀ ਸੇਵਾ ਨਿਭਾਉਂਦਾ। ਇਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਅੱਜ ਇਹਨੂੰ ਅੱਜ ਬਹੁਤ ਵੱਡਾ ਅਹੁਦਾ ਅਸੀਂ ਦਵਾ ਦੇ ਰਹੇ ਹਾਂ। ਸੋ ਇਹ ਕੰਮ ਕਰੇਗਾ ਤੇ ਪਾਰਟੀ ਵੱਲੋਂ ਹੋਰ ਬਣਦਾ ਮਾਨ ਸਨਮਾਨ ਜਲਦੀ ਇਹਦਾ ਮ- ਅਹ ਹਮਾਰੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਨੂੰ ਮਿਲਾ ਕੇ ਵੀ ਇਹਦਾ ਮਾਨ ਸਨਮਾਨ ਕਰਾਓ।
ਮੇਰਾ ਨਾਮ ਅਰਸ਼ਪ੍ਰੀਤ ਸਿੰਘ ਗਰਚਾ।
ਜਿਹੜੀ ਜ਼ਿੰਮੇਵਾਰੀ ਮਿਲੀ ਆ ਯੂਥ ਦੀ ਜੀ?
ਹਾਂਜੀ, ਮੈਨੂੰ ਬਹੁਤ ਮਾਣ ਆ ਸਰਦਾਰ ਹਰਦੀਪ ਸਿੰਘ ਕੈਬਨਿਟ ਮਿਨਿਸਟਰ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਵਧੀਆ ਚੁਣਿਆ ਅਤੇ ਦੇਖ ਕੇ ਚੁਣਿਆ ਹੈ ਕਿ ਮੈਂ ਇਮਾਨਦਾਰ ਅਤੇ ਬਹੁਤ ਅਤੇ ਖੁਸ਼ਹਾਲੀ ਹਾਂ, ਅਤੇ ਮੈਂ ਬਹੁਤ ਧੰਨਵਾਦ ਕਰਦਾ ਹਰਦੀਪ ਸਿੰਘ ਮੁੰਡੀਆਂ ਜੀ ਦਾ ਕਿ ਆਉਣ ਵਾਲੇ ਟਾਈਮ 'ਚ ਜਿੰਨਾ ਵੀ ਯੂਥ ਆ ਮੈਂ ਨਾਲ ਜੋੜੂੰਗਾ ਅਤੇ ਹਮੇਸ਼ਾ ਨਾਲ ਹੀ ਚੱਲਦਾ ਰਹੂੰ।
ਕੀ ਸੋਚ ਲੈ ਕੇ ਚੱਲੋਗੇ?
ਮੈਂ ਸੋਚ ਲੈ ਕੇ ਚੱਲਿਆ ਕਿ ਮੈਨੂੰ ਬਹੁਤ ਮਾਣ ਆ ਸਰਦਾਰ ਹਰ- ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਤੇ, ਜਿਨ੍ਹਾਂ ਨੇ ਮੈਨੂੰ
ਨਸ਼ਿਆਂ ਵਿਰੁੱਧ ਵੀ ਚਲਾਇਆ ਪੰਜਾਬ ਸਰਕਾਰ ਵੱਲੋਂ ਜੀ, ਯੂਥ ਵੱਲੋਂ ਕਿਸ ਤਰ੍ਹਾਂ ਦਾ ਹੁਣ ਕੰਮ ਕੀਤਾ ਜਾਊਗਾ ਨਸ਼ਿਆਂ?
ਹਾਂਜੀ। ਯੂਥ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾਊਗਾ। ਜਿੰਨੇ ਵੀ ਯੂਥ ਦੇ ਸਾਰੇ ਮੈਂਬਰਾਂ ਨੂੰ ਕਿਹਾ ਜਾਊਗਾ ਕਿ ਨਸ਼ੇ ਦੇ ਜਿੰਨੇ ਵੀ ਹੈਗੇ ਆਪਾਂ ਸਾਰੇ ਚੁਕਾਵਾਂਗੇ, ਜਿੰਨੇ ਵੀ ਬੰਦੇ ਹੋਣਗੇ, ਤੇ ਬਹੁਤ ਵਧੀਆ ਕੰਮ ਕਰਾਂਗੇ।
ਮੈਂ ਮਨਪ੍ਰੀਤ ਸਿੰਘ ਜੀ, ਹਲਕਾ ਸਾਹਨੇਵਾਲ ਤੋਂ। ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹਰਦੀਪ ਸਿੰਘ ਮੁੰਡੀਆਂ ਜੀ ਦਾ, ਸਾਡੇ ਕੈਬਨਿਟ ਮੰਤਰੀ ਸਾਹਿਬ, ਜਿਨ੍ਹਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ, ਇੰਨੇ ਜੋਗਾ ਸਮਝਿਆ। ਬ ਇਹਨਾਂ ਤੇ ਆਸ ਆ ਬਹੁਤ ਜੀ, ਨਵੇਂ ਮੁੰਡੇ ਨੇ, ਇਹਨਾਂ ਤੇ ਬਹੁਤ ਆਸ ਆ ਪਾਰਟੀ ਨੂੰ। ਇਹ ਅੱਗੇ ਦੀ ਅੱਗੇ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਣਗੇ ਜੀ। ਇਹ ਬਹੁਤ ਪ- ਪਹਿਲਾਂ ਤੋਂ ਹੀ ਬਹੁਤ ਕੰਮ ਕਰਦੇ ਨੇ, ਅੱਜ ਤੋਂ ਨਹੀਂ ਕਰਦੇ। ਅੱਜ ਤਾਂ ਚਲੋ ਮਾਣ ਮਿਲਿਆ, ਵ- ਵੱਡਾ ਮਾਣ ਮਿਲਿਆ, ਇਹ ਅੱਗੇ ਤੋਂ ਬਹੁਤ ਦੇਰ ਤੋਂ ਕੰਮ ਕਰਦੇ ਆ ਰਹੇ ਨੇ ਪਾਰਟੀ ਲਈ। ਹਾਂਜੀ।